ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਦਿਨ ਦੀ ਵੀਡੀਓ ਦੇ ਵਿੱਚ ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ। ਪਹਿਲੇ ਦਿਨ ਸਾਇਕਲ ਚੱਕਿਆ, ਸਾਇਕਲ ਠੀਕ ਕਰਾਇਆ ਸੀਗਾ, ਪੁਰਾਣਾ ਸਾਇਕਲ ਸੀਗਾ, ਪਰ ਉਹਨੂੰ ਦੋ ਦੁਬਾਰੇ ਉਹਦੀ ਮੁਰੰਮਤ ਕਰਾ ਕੇ ਸਾਇਕਲ ਦੀ, ਇਹ ਸਾਇਕਲ ਹੈ, ਇਹਦੀ ਮੁਰੰਮਤ ਕਰਾ ਕੇ ਸਾਇਕਲ ਦੀ, ਮੈਂ ਕਿਹਾ ਚੱਲ ਸਾਇਕਲ ਚੱਲਦਾ ਕਰ ਲਈਏ। ਸਾਇਕਲ 'ਤੇ ਸਾਇਕਲ ਚਾਲੂ ਕੀਤਾ ਇਹ ਆਪਾਂ ਨੇ, ਪੁਰਾਣਾ ਸਾਇਕਲ। ਸਾਇਕਲ ਤਾਂ ਉਦੋਂ ਵੈਸੇ ਨਵਾਂ ਹੀ ਲਿਆਂਦਾ ਸੀ, ਲਿਆ ਕੇ ਬਹੁਤ ਦੇਰ ਹੋ ਗਈ ਸਾਇਕਲ ਖੜ੍ਹੇ ਨੂੰ ਇਹ ਘਰ ਦੇ ਵਿੱਚ। ਹੁਣ ਮੈਂ ਕਿਹਾ ਚੱਲ ਇਹਨੂੰ ਇਹਦੇ ਟਾਇਰ ਟਿਊਬ ਬਦਲ ਕੇ ਸਾਇਕਲ ਟਾਇਰ ਟਿਊਬ ਬਦਲ ਕੇ ਆਪਾਂ ਸਾਇਕਲ ਚੱਲਦਾ ਕਰ ਲਿਆ। ਅੱਜ ਪਹਿਲੇ ਦਿਨ ਸਾਇਕਲ 'ਤੇ ਮੈਂ ਗੇੜਾ ਲਾ ਗੇੜਾ ਲਾਇਆ, ਮੈਂ ਕਿਹਾ ਦੇਖੀਏ ਸਾਇਕਲ ਚਲਾ ਕੇ। ਕੋਈ ਪਹਿਲਾਂ ਮੋਟਰਸਾਈਕਲ 'ਤੇ ਜਾਂ ਜ਼ਿਆਦਾ ਬੱਸ 'ਤੇ ਹੀ ਰਹਿੰਦੇ ਰਹੇ ਹਾਂ, ਉਹਦੇ ਕਰਕੇ ਸਾਇਕਲ ਕਦੇ ਚਲਾਇਆ ਨਹੀਂ ਸੀਗਾ। ਅੱਜ ਮੈਂ ਕਿਹਾ ਸਾਇਕਲ ਚਲਾਈਏ, ਸਾਇਕਲ 'ਤੇ ਗੇੜਾ ਦਈਏ। ਔਰ ਸਾਇਕਲ 'ਤੇ ਨਾਲੇ ਸਾਇਕਲ ਚਲਾਉਣ ਚਲਾਉਣ ਦੇ ਫਾਇਦੇ ਵੀ ਨੇ, ਸਰੀਰ ਫਿੱਟ ਰਹਿੰਦਾ ਸਾਇਕਲ ਦੇ ਨਾਲ। ਆਹ ਨਾਲ ਹੀ ਘਰੋਂ ਆਹ ਕੁੱਤਾ ਵੀ ਨਾਲ ਹੀ ਸਾਇਕਲ 'ਤੇ ਭੱਜ ਆਇਆ, ਜਿੱਧਰ ਨੂੰ ਜਾਂਦੇ ਨਾਲ ਨਾਲ ਹੀ ਤੁਰਿਆ ਜਾਂਦਾ ਇਹ ਸਾਇਕਲ 'ਤੇ। ਨਾਲ ਦੁਆਲੇ ਫਸਲਾਂ ਦਾ ਦ੍ਰਿਸ਼, ਝੋਨੇ ਦਾ ਕਿੰਨਾ ਵਧੀਆ ਖੜ੍ਹਿਆ। ਦੇਖਿਆ, ਜਿੱਥੇ ਜਿੱਥੇ ਕਿਤੇ ਰੁਕਦੇ ਆ ਉੱਥੇ ਹੀ ਇਹਨੇ ਰੁਕ ਜਾਣਾ, ਜਿੱਥੇ ਚੱਲਾਂਗੇ ਨਾਲ ਹੀ ਫੇਰ ਭੱਜ ਲੈਂਦਾ, ਨਾਲ ਹੀ ਤੁਰਿਆ ਹੁੰਦਾ।
ਤੇ ਬਣੇ ਹੋਏ ਕੱਚੇ ਰਾਹ ਤੇ ਕੁਛ ਦੇਖਣ ਨੂੰ ਇਹੋ ਜਿਹਾ ਨਜ਼ਾਰਾ, ਪਿੰਡਾਂ ਦੇ ਵਿੱਚ ਬਣੇ ਹੋਏ ਗੁਰੂ ਘਰ, ਦਿਸਦੇ ਗੁੰਮਟ, ਗੁਰੂ ਘਰਾਂ ਦੇ ਗੁੰਮਟ ਦੇਖਣ ਨੂੰ ਕੱਚੇ ਰਾਹਾਂ ਦਾ ਨਜ਼ਾਰਾ ਇਹੋ ਜਿਹਾ। ਸਾਇਕਲ ਤੇ ਇੱਧਰੋਂ ਆਪਾਂ ਆਏ ਸੀ ਤੇ ਇੱਧਰ ਨੂੰ ਅੱਗੇ ਚੱਲੇ ਹਾਂ। ਆਹ ਅੱਗੇ ਥੋੜ੍ਹੀ ਦੂਰ ਨਾਲ ਹੀ ਮੇਨ ਰੋਡ ਆ ਗਿਆ। ਮੇਨ ਰੋਡ ਤੋਂ ਚੜ੍ਹ ਕੇ ਫਿਰ ਦੇਖਦੇ ਹਾਂ ਵੀ ਅੱਗੇ ਕਿੱਧਰ ਨੂੰ ਲੋਟ ਬਣਦਾ, ਸਬੱਬ ਬਣਦਾ ਜਾਣ ਦਾ। ਅੱਜ ਪਹਿਲੇ ਦਿਨ ਸਾਇਕਲ ਚੱਕਿਆ। ਪਹਿਲੇ ਦਿਨ ਸਾਇਕਲ ਚੱਕਣ ਕਰਕੇ ਇਹ ਸਾਇਕਲ ਸਾਇਕਲ ਤਾਂ ਪੁਰਾਣਾ ਹੀ ਆ ਵੈਸੇ, ਕੰਮ ਕਰਾਇਆ ਸਾਇਕਲ ਦਾ। ਸਾਇਕਲ ਦਾ ਕੰਮ ਕਰਾਇਆ, ਸਾਇਕਲ ਤਾਂ ਪੁਰਾਣਾ ਹੀ ਆ ਵੈਸੇ। ਪੁਰਾਣਾ ਸਾਇਕਲ। ਇਹ ਮੈਂ ਇਹ ਨਵਾਂ ਰਸਤਾ ਨਾਲ ਨਾਲ ਸੂਏ ਦੇ ਬਣਾਇਆ ਇਹਨਾਂ ਨੇ। ਆਹ ਸੂਆ ਬਣਿਆ ਹੈ ਨਾਲ ਨਾਲ। ਆਹ ਜਿਵੇਂ ਇੱਧਰ ਆਹ ਨਾਲ ਨਾਲ ਸੂਆ ਬਣਿਆ ਹੈ। ਸੂਏ ਵਿੱਚ ਵਗਦਾ ਪਾਣੀ। ਤੇ ਆਹ ਕੱਚਾ ਰਸਤਾ ਇੱਧਰੋਂ ਆ ਗਿਆ, ਸਫੈਦੇ ਲੱਗੇ, ਠੰਡੀ ਛਾਂ, ਦਰਖਤਾਂ ਦੀ ਠੰਡੀ ਛਾਂ। ਮੈਂ ਕਿਹਾ ਖੜ੍ਹ ਕੇ ਮਾੜਾ ਜਿਹਾ ਦਮ ਲੈ ਲਈਏ ਇੱਥੇ ਖੜ੍ਹ ਕੇ। ਇੱਧਰ ਪਿੱਛੋਂ ਆਏ ਆਪਾਂ ਚੱਲ ਕੇ ਤੇ ਹੁਣ ਅੱਗੇ ਚੱਲ ਦੇਖਦੇ ਹਾਂ ਅੱਗੇ ਕੀ ਕੁ ਦੇਖਣ ਨੂੰ ਮਿਲਦਾ ਤੇ ਫਿਰ ਸਫ਼ਰ ਕਰਦੇ ਹਾਂ। ਵਧੀਆ ਹੌਲੀ ਹੌਲੀ ਕਰਕੇ ਤੁਰੇ ਰਹੋ, ਪੈਡਲ ਮਾਰੀ ਜਾਓ। ਜ਼ਿਆਦਾ ਤਾਂ ਨਹੀਂ ਇਹਦੇ 'ਤੇ ਵੈਸੇ ਸਫ਼ਰ ਨਿਬੜਦਾ ਵੈਸੇ, ਹੌਲੀ ਹੌਲੀ ਕਰਕੇ ਫਿਰ ਵੀ ਬੰਦਾ ਚੱਲਿਆ ਹੈ ਕਿਤੇ ਦਾ ਕਿਤੇ ਪਹੁੰਚ ਹੀ ਜਾਂਦਾ। ਮੈਂ ਕਿਹਾ ਚੱਲ ਅੱਜ ਸਾਇਕਲ 'ਤੇ ਦੇਖ ਲਈਏ ਆਪਾਂ ਵੀ ਸਫ਼ਰ ਕਰਕੇ। ਬਹੁਤ ਦੁਨੀਆ ਸਾਇਕਲ 'ਤੇ ਸਫ਼ਰ ਕਰਦੀ ਹੈ।
ਚੱਲਦੀ ਮੋਟਰ, ਪਾਣੀ, ਉੱਪਰ ਲੱਗੇ ਹੋਏ ਬਿੱਲ, ਉੱਪਰ ਲੱਗੇ ਹੋਏ ਬਿੱਲ ਦਰਖਤ ਨੂੰ। ਇਹ ਬਿੱਲ ਦਾ ਬੂਟਾ ਹੈ ਵੈਸੇ। ਉਹ ਉੱਪਰ ਬਿੱਲ ਦਾ ਬੂਟਾ, ਬਿੱਲ ਲੱਗੇ ਹੋਏ। ਆਹ ਇੱਕ ਇੱਧਰ ਵੀ ਛੋਟੇ ਛੋਟੇ ਲੱਗੇ ਹੋਏ ਨੇ ਬਿੱਲ, ਜਿਵੇਂ ਆਹ ਲੱਗੇ ਹੋਏ ਨੇ। ਆਹ ਬਿੱਲ ਲੱਗੇ ਨੇ। ਇਹ ਬਿੱਲਾਂ ਦਾ ਬੂਟਾ, ਪਤਾ ਨਹੀਂ ਬਿੱਲ ਹੈ ਕਿ ਚਕੋਦਰਾ ਹੈ, ਕਾਹਦਾ ਬੂਟਾ ਹੈ? ਚਕੋਦਰੇ ਤੇ ਕਾਹਦੇ ਦਾ ਲੱਗਦਾ ਕਿ ਬੂਟਾ ਹੈ। ਹੂੰ, ਆਹ ਲੱਗੀ ਹੈ ਛੋਟੇ ਛੋਟੀਆਂ ਮੌਸਮੀਆਂ। ਸੋਹਣਾ ਲੱਗਿਆ ਜਦੋਂ ਨਿਕਲਦਾ ਪਾਣੀ, ਮਸਾ ਨਿਕਲਦਾ ਬਿਜਲੀ ਮਾਰ ਮਾਰ ਪਾਣੀ। ਸੋਹਣਾ ਵੈਸੇ ਸਾਰਾ। ਕਿਸੇ ਨੇ ਵਧੀਆ ਮੋਟਰ ਤੇ ਬੂਟੇ ਲਾਏ ਨੇ ਚੰਗੇ। ਆਹ ਝੋਨਾ ਖੜਾ ਇੱਧਰ। ਆਹ ਝੋਨਾ ਵੀ ਵੈਸੇ ਪੱਕਣ ਵਾਲਾ ਹੀ ਆ, ਵੈਸੇ ਪਾਣੀ ਹਜੇ ਵੀ ਲੋਕ ਲਾਈ ਜਾਂਦੇ ਨੇ ਵੈਸੇ। ਉੱਪਰ ਬੂਟਾ। ਆਹ ਝੋਨਾ ਵੈਸੇ ਥੋੜ੍ਹਾ ਜਿਹਾ ਹਰਾ ਹੈ ਇੱਧਰਲੇ ਪਾਸੇ। ਝੋਨਾ। ਫੇਰ ਉਹੀ ਰੋਡ ਆ ਗਿਆ, ਲਿੰਕ ਰੋਡ ਆ ਇਹ ਵੈਸੇ। ਇਹ ਰੋਡ ਮਲੇਰਕੋਟਲੇ ਤੋਂ, ਰਾਏਕੋਟ ਰੋਡ ਤੋਂ ਇਹ ਮਾਨਾ ਸਾਈਡ ਨੂੰ ਲਿੰਕ ਰੋਡ ਆ ਰਿਹਾ ਇਹ। ਆਹ ਫਸਲ ਹੈਗੀ ਇੱਧਰ, ਇਹ ਵੀ ਝੋਨਾ। ਸ਼ਾਮਾਂ ਦਾ ਵੇਲਾ ਹੋ ਗਿਆ ਹੁਣ ਤਾਂ ਵੈਸੇ, ਦੁਪਹਿਰ ਢਲ ਗਈ ਵੈਸੇ, ਸ਼ਾਮਾਂ ਦਾ ਵੇਲਾ ਹੋ ਗਿਆ ਹੈ। ਆਹ ਵੀ ਮੋਟਰ ਚੱਲ ਰਹੀ ਹੈ ਪਾਣੀ। ਇੱਧਰ ਝੋਨਾ, ਝੋਨੇ ਦੀ ਫਸਲ, ਪਾਣੀ ਲਾਈ ਜਾਂਦੇ ਲੋਕ ਜੀ।
ਜਿਵੇਂ ਇੱਧਰ ਆਹ ਵੀ ਝੋਨਾ ਅੱਧ ਵਿਚਾਲਾ ਜਿਹਾ ਹੋਇਆ ਪਿਆ, ਜਿਵੇਂ ਪੱਕਣ ਦੇ ਗੇੜ ਦੇ ਵਿੱਚ ਅੱਧ ਵਿਚਾਲਾ ਜਿਹਾ ਹੋਇਆ, ਅੱਧ ਕੱਚਾ ਪੱਕਾ ਜਿਹਾ ਇਹ। ਆਹ ਸਫੈਦਾ ਕਿਸੇ ਨੇ ਲਾਇਆ ਹੈ ਇੰਨਾ, ਉਹ ਤੱਕ ਸਫੈਦਾ ਹੀ ਸਫੈਦਾ ਹੈ। ਇੱਧਰ ਆ ਸਬਜ਼ੀ ਦੀ ਤਿਆਰੀ ਕਰੀ ਪਈ ਹੈ। ਆਹ ਸਾਰੇ ਸਬਜ਼ੀ ਦੀ ਤਿਆਰੀ ਕਰੀ ਹੈ ਵੱਟਾਂ ਪਾ ਕੇ। ਆਹ ਵੱਟਾਂ ਦੀ ਤਿਆਰੀ ਕਰੀ ਹੈ ਸਾਰੀ ਇੱਧਰ ਤੋਂ। ਸਫੈਦਾ ਸਾਰਾ ਸਫੈਦਾ ਹੀ ਹੈ। ਇੱਥੇ ਆ ਕੇ ਫੇਰ ਆ ਰੋਡ ਆ ਜਾਂਦਾ ਇੱਧਰੋਂ, ਇੱਕ ਮਲੇਰਕੋਟਲੇ ਤੋਂ ਰੋਡ ਆ ਗਿਆ ਇੱਧਰ ਪਿੰਡਾਂ 'ਚ ਨੂੰ, ਪਿੰਡ 'ਚ ਨੂੰ ਰੋਡ ਮੁੜ ਗਿਆ, ਲਿੰਕ ਰੋਡ ਸ਼ਹਿਰ ਤੋਂ ਆ ਕੇ। ਇੱਧਰੋਂ ਸ਼ਹਿਰ ਤੋਂ ਆ ਕੇ ਰੋਡ ਪਿੰਡਾਂ 'ਚ ਨੂੰ ਮੁੜ ਜਾਂਦਾ, ਪਿੰਡਾਂ ਨੂੰ। ਜਿਵੇਂ ਆਹ ਇੱਧਰੋਂ ਮਲੇਰਕੋਟਲੇ ਤੋਂ ਆਇਆ ਰੋਡ, ਇੱਧਰ ਪਿੰਡਾਂ ਨੂੰ ਰੋਡ ਮੁੜ ਗਿਆ। ਇਹ ਇਹ ਪੁਰਾਣੇ ਟਿਊਬਵੈੱਲ ਹੁੰਦੇ ਸੀਗੇ, ਹੁਣ ਤਾਂ ਖੜ੍ਹ ਖੁੜ ਗਏ ਟਿਊਬਵੈੱਲ, ਸਰਕਾਰੀ ਟਿਊਬਵੈੱਲ ਸੀਗੇ, ਪਾਣੀ ਲੋਕ ਇੱਥੋਂ ਲਾ ਲੂ ਲੈਂਦੇ। ਇਹ ਸਕੂਲ ਆ ਗਿਆ। ਇਹ ਜਿਹਾ ਆਰਾਮਦਾਰੀ ਵਾਲਾ ਸਫ਼ਰ ਹੈ ਵੈਸੇ, ਆਰਾਮਦਾਰੀ ਨਾਲ ਬੰਦਾ ਸਾਇਕਲ 'ਤੇ ਘੁੰਮ ਫਿਰ ਸਕਦਾ, ਕੋਈ ਕਾਹਲੀ ਨਹੀਂ। ਉਵੇਂ ਇੱਧਰ ਵੀ ਆ ਸਾਰਾ ਝੋਨਾ ਹੀ ਝੋਨਾ ਆ ਗਿਆ ਇੱਧਰ, ਆਹ ਸਾਰਾ ਝੋਨਾ ਝੋਨਾ ਹੀ ਆ। ਬਹੁਤੇ ਲੋਕ ਤਾਂ ਇਸੇ ਆਹੀ ਸ਼ੋਰਟ ਰੋਡ ਸੂਏ ਨਾਲ ਨਾਲ ਸ਼ੋਰਟ ਹੀ ਆ ਜਾਂਦੇ ਨੇ ਬਹੁਤੇ ਤਾਂ। ਇੱਧਰ ਦੀ ਰਾਹ ਥੋੜ੍ਹਾ ਜਿਹਾ ਨੇੜੇ ਵੀ ਪੈਂਦਾ ਹੈ।
ਕਈ ਵਾਰੀ ਇੱਧਰ ਆ ਅਗਲੇ ਪਿੰਡਾਂ ਨੂੰ ਜਾਣ ਵਾਲੇ ਆ, ਸ਼ੋਰਟ ਹੀ ਆ ਜਾਂਦੇ ਨੇ ਸਾਰੇ ਇੱਧਰ ਦੀ, ਨੇੜੇ ਦੀ। ਰਾਹ ਵੈਸੇ ਵਧੀਆ ਬਣਿਆ ਹੋਇਆ ਸੂਏ ਦੇ ਉੱਤੇ ਉੱਪਰ, ਸੂਏ ਦੀ ਪਟੜੀ ਦੇ ਉੱਪਰ ਦੀ ਰਸਤਾ ਵਧੀਆ ਬਣਿਆ ਹੋਇਆ, ਚੰਗਾ ਸੋਹਣਾ ਸਾਫ਼ ਰਸਤਾ। ਨਾਲੇ ਦਰਖਤਾਂ ਦੀ ਛਾਂ ਵੀ ਹੈਗੀ, ਅਗਲਾ ਛਾਵੇਂ ਛਾਵੇਂ ਤੁਰਿਆ ਹੁੰਦਾ ਹੌਲੀ ਹੌਲੀ ਕਰਕੇ। ਰੋਡ 'ਤੇ ਜ਼ਿਆਦਾ ਟਰੈਫਿਕ ਹੋਣ ਕਰਕੇ ਭੀੜ ਭੜੱਕਾ ਜ਼ਿਆਦਾ ਹੋ ਜਾਂਦਾ, ਮੋਟਰਸਾਈਕਲ ਬਾਕੀ ਹੋਰ ਆਵਾਜਾਈ ਦੇ ਸਾਧਨ ਹੋ ਜਾਂਦੇ ਕਰਕੇ ਅਗਲਾ ਉਹ ਲਿੰਕ ਰੋਡਾਂ ਤੋਂ ਉੱਧਰ ਉਤਰ ਕੇ ਇੱਧਰ ਨੂੰ ਹੀ ਆ ਜਾਂਦਾ ਅਗਲਾ, ਸੂਏ ਸੂਏ ਨਾਲ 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 ਹੀ ਤੁਰਿਆ ਹੁੰਦਾ ਇੱਧਰ ਨੂੰ ਹੌਲੀ ਹੌਲੀ ਕਰਕੇ। ਵਧੀਆ ਇਹ। ਪਹਿਲਾਂ ਤਾਂ ਹੈਗਾ ਰਸਤਾ ਖਰਾਬ ਬਹੁਤ ਜ਼ਿਆਦਾ, ਆਉਣ ਜਾਲਾ ਆਉਣ ਜਾਣ ਵਾਲਾ ਹੈ ਨਹੀਂ ਸੀਗਾ ਇਹ। ਹੁਣ ਵੈਸੇ ਵਧੀਆ ਰੋਡ ਬਣ ਗਿਆ ਇਹ। ਤੇ ਆ ਇੱਧਰ ਨੂੰ ਸੂਆ ਰਹਿ ਗਿਆ, ਆ ਫੇਰ ਰੋਡ ਆ ਗਿਆ। ਰੋਡ ਆ ਗਿਆ। ਰੋਡਾਂ 'ਤੇ ਲੱਗੇ ਦਰਖਤ, ਦਰਖਤਾਂ ਦੀ ਛਾਂ ਦੇ ਵਿੱਚ ਅਗਲਾ ਤੁਰਿਆ ਜਾਂਦਾ ਹੌਲੀ ਹੌਲੀ ਕਰਕੇ। ਦਰਖਤ ਤਾਂ ਹੋਣਾ ਚਾਹੀਦਾ, ਵੱਧ ਤੋਂ ਵੱਧ ਲੱਗਣਾ ਚਾਹੀਦਾ। ਜਿੰਨਾ ਦਰਖਤ ਜ਼ਿਆਦਾ ਲੱਗ ਜੂਗਾ ਰੋਡਾਂ 'ਤੇ, ਖਾਲੀ ਜਗ੍ਹਾ ਦੇਖ ਕੇ ਖਾਲੀ ਜਗ੍ਹਾ 'ਤੇ ਦਰਖਤ ਲੱਗ ਜੇ, ਰੋਡਾਂ 'ਤੇ ਲੱਗ ਜੇ, ਚੱਲ ਇਹਦੇ ਨਾਲ ਜਿੰਨੀ ਗਰਮੀ ਜ਼ਿਆਦਾ ਪੈਂਦੀ ਹੈ, ਗਰਮੀ ਤਾਂ ਘ ਘਟੂਗੀ। ਸਾਇਕਲ 'ਤੇ ਸਾਇਕਲ 'ਤੇ ਗੇੜਾ ਦੇ ਕੇ ਪਿੰਡ ਆ ਪਹੁੰਚੇ ਹੁਣ। ਅੱਜ ਦੇਖਿਆ ਪਹਿਲੇ ਦਿਨ ਸਾਇਕਲ ਚਲਾ ਕੇ ਅੱਠ ਦਸ ਕੁ ਕਿਲੋਮੀਟਰ ਸਾਇਕਲ ਚਲਾ ਕੇ ਦੇਖਿਆ ਅੱਜ ਪਹਿਲੇ ਦਿਨ। ਸਾਇਕਲ ਚਲਾ ਕੇ ਪਿੰਡ ਆ ਪਹੁੰਚੇ ਹੁਣ। ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਦੀ ਇੱਥੇ ਹੀ ਕਰਦੇ ਹਾਂ ਸਮਾਪਤੀ। ਹੁਣ ਮਿਲਾਂਗੇ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।